Vidhan Sabha ਦੇ ਸੈਸ਼ਨ ਦੀ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ ਤੇ ਵਿਰੋਧੀਆਂ ਨੇ ਵੀ ਘੇਰਨ ਦੀ ਤਿਆਰੀ ਕਰ ਲਈ ਹੈ। ਇਸ ਵਕਤ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ Cycle Rally ਕੀਤੀ ਜਾ ਰਹੀ ਹੈ। ਵਿਧਾਨ ਸਭਾ ਤੱਕ ਜੋ ਕਿ ਇਹ ਰੈਲੀ ਕੀਤੀ ਜਾਵੇਗੀ ਤੇ ਇੱਥੇ ਪ੍ਰੋਟੈਸਟ ਜੋ ਕੀ ਹੈ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਮਹਿੰਗਾਈ ਦੇ ਮੁੱਦੇ ਨੂੰ ਲੈ ਕੇ।
ਸਾਹਿਬ ਕਹਿੰਦੇ ਨੇ ਕਿ ਪੰਜਾਬ ਦਾ ਖਜ਼ਾਨਾ ਖਾਲੀ ਆ। ਜਦੋਂ ਪੰਜਾਬ ਦਾ ਖਜ਼ਾਨਾ ਖਾਲੀ ਆ, ਫਿਰ ਇੱਕ ਸਾਲ 'ਚ ਕੀ ਕਰ ਦੇਣਗੇ? ਫਿਰ ਇੱਕ ਸਾਲ 'ਚ ਕੀ ਕਰ ਦੇਣਗੇ? ਕੈਪਟਨ ਸਾਹਿਬ ਨੇ 4 ਸਾਲਾਂ ਦੇ ਵਿੱਚ, ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਸੀਗਾ ਕਿ ਮੈਂ ਪੰਜਾਬ ਦਾ ਖਜ਼ਾਨਾ ਭਰ ਦੂੰਗਾ, ਮੈਨੂੰ ਟਾਈਮ ਦਿਓ। ਪੰਜਾਬ ਦੇ ਲੋਕਾਂ ਨੂੰ ਬੇਨਤੀ ਕੀਤੀ ਸੀ 2017 'ਚ ਕਿ ਮੈਂ ਪੰਜਾਬ ਦਾ ਖਜ਼ਾਨਾ ਜਿਹੜਾ ਹੈਗਾ 4 ਸਾਲਾਂ 'ਚ ਭਰ ਦੂੰਗਾ, ਪਰ ਲਗਾਤਾਰ ਲੋਨ ਲੈ ਰਹੇ ਨੇਗੇ, ਲਗਾਤਾਰ ਕੇਂਦਰ ਸਰਕਾਰ ਤੋਂ ਲੋਨ ਲੈ ਰਹੇ ਨੇਗੇ ਔਰ ਪੰਜਾਬ ਦੀ ਜਨਤਾ ਤੇ ਟੈਕਸ ਲਾ ਰਹੇ ਨੇਗੇ। ਜਨਤਾ ਪੰਜਾਬ ਦੀ ਟੈਕਸ ਦੇ ਰਹੀ ਆ, ਇਮਾਨਦਾਰੀ ਨਾਲ ਲੋਕ ਟੈਕਸ ਦੇ ਰਹੇ ਨੇ। ਇਹ ਜਿਹੜਾ ਹੈਗਾ ਉੱਥੋਂ ਸੈਂਟਰ ਤੋਂ ਲਗਾਤਾਰ ਲੋਨ ਲੈ ਰਹੇ ਨੇਗੇ, ਪਰ ਲੇਕਿਨ ਜਨਤਾ ਨੂੰ ਕੀ ਮਿਲਿਆ? ਅੱਜ ਪੰਜਾਬ ਦੇ ਹਸਪਤਾਲ ਬਿਮਾਰ ਨੇ, ਅੱਜ ਪੰਜਾਬ ਦਾ ਐਜੂਕੇਸ਼ਨ ਤੰਤਰ ਜਿਹੜਾ ਹੈਗਾ ਉਹ ਬੁਰੀ ਤਰ੍ਹਾਂ ਫਲਾਪ ਹੋ ਚੁੱਕਿਆ, ਬੁਰੀ ਤਰ੍ਹਾਂ ਖਤਮ ਹੋ ਚੁੱਕਿਆ। ਅੱਜ ਪੰਜਾਬ ਵਿੱਚ ਜਿਹੜਾ ਹੈਗਾ ਮਾਈਨਿੰਗ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਡਰੱਗ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਹੇ ਨੇਗੇ। ਅੱਜ ਪੰਜਾਬ 'ਚ ਕੀ ਬਦਲਿਆ 4 ਸਾਲਾਂ 'ਚ? ਕੁਝ ਨਹੀਂ ਬਦਲਿਆ। ਜਿੰਨੇ ਮਰਜ਼ੀ ਖੁੱਲੇ ਗੱਫੇ ਦੇ ਦੇ, ਮੈਂ ਸਮਝਦਾ, ਪਰ ਸਰਕਾਰ ਬਾਰ-ਬਾਰ ਕਹਿੰਦੀ ਹੈ ਕਿ ਸਾਡੇ ਕੋਲ ਪੈਸਾ ਹੀ ਹੈ ਨਹੀਂ। ਜੇ ਪੈਸਾ ਹੀ ਹੈ ਨਹੀਂ, ਇਹ ਜਸਟ ਅਨਾਉਂਸਮੈਂਟਾਂ ਕਰਨਗੇ, ਇਹ ਸਿਰਫ ਅਨਾਉਂਸਮੈਂਟ ਕਰਨਗੇ, ਅਨਾਉਂਸਮੈਂਟ ਤੋਂ ਸਿਵਾਏ ਕੁਝ ਨਹੀਂ ਹੋਣਾ, ਕਿਉਂਕਿ 4 ਸਾਲ ਅਨਾਉਂਸਮੈਂਟਾਂ ਨੂੰ ਕਰਦੇ ਲੰਘੇ। ਪਿਛਲੇ ਸਾਲ ਵੀ ਰੱਖਿਆ ਸੀ, 4 ਸਾਲ ਇਹਨਾਂ ਨੂੰ ਅਨਾਉਂਸਮੈਂਟਾਂ ਨੂੰ ਕਰਦੇ ਨੂੰ ਲੰਘੇ, ਕਿਤੇ ਕੋਈ ਪੰਜਾਬ ਦਾ ਵਿਕਾਸ 4 ਸਾਲ ਨਹੀਂ ਹੋਇਆ। ਹੁਣ 6 ਮਹੀਨੇ 'ਚ ਕੀ ਕਰ ਲੈਣਗੇ? ਕੈਪਟਨ ਸਾਹਿਬ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਘੇਰਾਂਗੇ ਜੀ।
ਇਹ ਨੇ ਹਰਪਾਲ ਚੀਮਾ, ਜੋ ਇੱਥੋਂ ਚੰਡੀਗੜ੍ਹ ਐਮਐਲਏ ਹੋਸਟਲ ਤੋਂ ਵਿਧਾਨ ਸਭਾ ਵੱਲ ਨੂੰ ਲੀਡ ਕਰ ਰਹੇ ਨੇ ਤੇ ਇੱਥੋਂ Cycle Rally ਕੀਤੀ ਜਾ ਰਹੀ ਹੈ ਕੈਪਟਨ ਸਰਕਾਰ ਨੂੰ ਘੇਰਨ ਦੇ ਲਈ। ਮਹਿੰਗਾਈ ਦੇ ਮੁੱਦੇ ਤੇ ਕੈਪਟਨ ਸਰਕਾਰ ਨੂੰ ਘੇਰਨ ਦੇ ਲਈ ਅੱਜ ਜੋ ਇੱਥੇ ਹੈ ਰੈਲੀ ਕੀਤੀ ਜਾ ਰਹੀ ਹੈ, Cycle Rally Aam Aadmi party ਦੇ ਵੱਲੋਂ, ਤਾਂ ਕਿ ਤੇ ਹਰਪਾਲ ਚੀਮਾ ਨੇ ਕਿਹਾ ਕਿ ਵਿਰੋਧੀ ਧਿਰ ਹੋਣ ਦੇ ਨਾਤੇ ਉਹ ਆਮ ਕਾਂਗਰਸ ਨੂੰ ਵਿਧਾਨ ਸਭਾ ਦੇ ਅੰਦਰ ਵੀ ਘੇਰੇਗੀ ਤੇ 4 ਸਾਲ ਦੇ ਵਿੱਚ ਇਹਨਾਂ ਨੇ ਇਲਜ਼ਾਮ ਲਾਇਆ ਕਿ ਕੈਪਟਨ ਸਰਕਾਰ ਨੇ ਕੁਝ ਵੀ ਨਹੀਂ ਕੀਤਾ ਤੇ 1 ਸਾਲ ਬਾਕੀ ਰਹਿ ਗਿਆ ਵੀ ਤੇ ਉਹਨਾਂ ਦੇ ਆਉਣ ਤੋਂ ਹੁਣ ਵੀ ਉਮੀਦ ਨਹੀਂ ਹੈ। ਤੇ ਇਹਨਾਂ ਨੇ ਸਾਫ਼ ਕੀਤਾ ਕਿ ਇਸ ਬਜਟ ਸੈਸ਼ਨ ਦੇ ਵਿੱਚ ਵੀ ਜੋ ਆਮ ਆਦਮੀ ਪਾਰਟੀ ਹੈ, ਉਹਨੂੰ ਸਰਕਾਰ ਤੋਂ ਉਮੀਦ ਨਹੀਂ ਹੈ। ਕੈਮਰਾ ਪਰਸਨ ਸੰਦੀਪ ਦੇ ਨਾਲ ਹਰਪਿੰਦਰ ਸਿੰਘ, ABP Sanjha, Chandigarh.
ABP Sanjha, ਜੋਸ਼, ਜਜ਼ਬਾ, ਜਨੂੰਨ।